ਤਾਂ ਤੇਰਾਂ ਫਰਵਰੀ delhi ਕੂਚ ਦਾ ਸੱਦਾ ਜਿਹੜਾ ਦਿੱਤਾ ਗਿਆ ਸੀ ਕਿਸਾਨ ਯੂਨੀਅਨਾਂ ਵੱਲੋਂ, ਤਾਂ ਕੂਚ ਕਰਨ ਦੀ ਫੁੱਲ ਤਿਆਰੀ ਦੇ ਵਿੱਚ ਕਿਸਾਨ ਨੇ। ਅਸੀਂ ਮਹਿਲਾ ਚੌਂਕ ਸੰਗਰੂਰ ਦੇ ਵਿੱਚ ਖੜੇ ਆ, ਤਾਂ ਦੇਖ ਸਕਦੇ ਹੋ ਹਰਿਆਣੇ ਵਾਲੇ ਵੀਰ ਵੀ ਇੱਥੇ ਆਏ ਹੋਏ ਨੇ। ਤਾਂ ਬਾਈ ਜੀ, ਤੁਸੀਂ ਆਏ ਹੋ delhi ਕੂਚ ਕਰਨ ਤੇ haryana ਸਰਕਾਰ ਨੇ ਪੂਰੀ ਬੈਰੀਕੇਡਿੰਗ ਕਰਤੀ, ਉੱਥੇ ਕਹਿੰਦੇ ਫੋਰਸਾਂ ਪੂਰੀਆਂ ਲਾਤੀਆਂ, ਟਾਈਟ ਕਰਿਆ ਹੋਇਆ ਕੰਮ ਪੂਰਾ।
तो जमाई जा रहे हो तो तैयारी तो करनी पड़ेगी भाई।
ਹਾਂ,
और सूखे सूखे निकल गए तो फिर स्वाद वाली बात भी नहीं होती। तो इसका थोड़ी खुजली होती रहे खट्टर साहब के, तो बार बार एक दो साल में इसको खुजानी पड़ती है।
ਅੱਛਾ ਅੱਛਾ,
कमर मगर जहाँ भी इसकी खुजली होती है ना, वो खुजानी पड़ती है इसकी। तो ठीक है, हम तैयार हैं, आ रहे हैं, दो घंटे में तैयार रहना।
ਤਾਂ ਇੱਧਰ ਜਾ ਕੇ ਆਏ ਆ, ਉਹ ਕਹਿੰਦੇ ਤੇਲ ਲਈ ਖੜੇ ਨੇ ਸਵਾਗਤ ਕਰਨ ਨੂੰ ਸਾਡਾ।
तेल, हाँ भाई, मालिश वालिश तो करनी पड़ेगी, थके बुजुर्ग जाएंगे हमारे। तो उसने ये बता दे खट्टर साहब, जो तने ये कील गाड़ रखी है ना, ये तो आपा ना टपनी है टपनी। आपा हरियाणा वाले हैं ना, उस पे मुद्दे लेट जाएंगे, कील अपने सीने में ले लेंगे, पर भाइयों को टपाएंगे जरूर, ये गारंटी है हमारी। या तो यहीं मर के जाओगे, नहीं तो भैया ने टपा के जाओगे।
ਤਾਂ haryana ਫੁੱਲ ਜਾਣੀ ਕਿ ਐਨ ਖੜਾ ਨਾਲ ਫੁੱਲ।
फुल आपके सामने एक हफ्ता हो गया, हम तो यही लोगों को जगा रहे भाई, हम मरेंगे आपसे पहले, कीला पे हम लेटेंगे, आप आओ हमारे साथ, चलो। टपना है, ये गरूर की बात है, एक अणख की बात है अपनी, ठीक है।
ਅੱਛਾ,
अगर आज हार गए ना तो सदा के लिए हार गए, आपा खत्म हो जाएंगे, ये मुंह छोरी आपा किसी काम की नहीं रहेंगी फिर।
ਤਾਂ ਮੰਨ ਲਓ ਅਣਖਾਂ ਤੇ ਆ ਗਈ ਗੱਲ ਹੁਣ।
अणखा पे आगे भाई, मरेंगे या पहुंचेंगे, एक ही बात है।
ਤਾਂ ਤੁਸੀਂ ਕੀ ਕਹੋਗੇ ਜੀ,
हाँ जी,
ਖੱਟਰ ਸਰਕਾਰ ਨੂੰ ਕੀ ਕਹੋਗੇ, ਮੂਹਰੇ ਕਿੱਲਾਂ ਲਾਤੀਆਂ?
खट्टर सरकार कितनी भी ताकत लगा ले, कितनी कील गाड़ ले, बैरिकेड डाल ले, नदियों में पानी छोड़ दिया, जो पानी नहीं चल रहा नदियों में पानी छोड़ दिया। हम जो है सभी नदियों को हट कर और किलों को उखाड़ कर, और हमारे punjab वाले हमारे भाई जी हैं, प्रधान जी थे हमारे साथ, कई दिन से ये रुके हुए हैं, और हम पूरी ताकत के साथ haryana आगे चलेगा और हमारे बड़े भाई हमारे पीछे चलेंगे। हम पूरी ताकत के साथ जो है इनको तोड़कर delhi कूच करेंगे जी।
ਤਾਂ haryana ਵੱਲੋਂ ਮੂਹਰੇ ਲੱਗੂਗਾ, ਆਪਣੇ ਬੜੇ ਭਾਈ ਨੂੰ ਲੈ ਕੇ ਜਾਊਗਾ punjab.
हाँ, बड़े भाई ने अपने साथ लेकर चलेंगे। पहले चूक हो गई थी, इनको पता नहीं था, काल तो खरीदी पर हमें इतना ज्ञान नहीं था, हम इतना साथ नहीं दिया, पर अब की बार तो तन मन धन से पूरा haryana इनसे भी एक्टिव है। बहुत हजारों के ट्रैक्टर एक कॉल करने के बाद ही सभी वहाँ border पे मिलेंगे जी। और हम जो है पूरे बॉर्डरों को haryana को तो एक मिनट में तोड़कर हम सारे delhi को border पर जाएंगे जी।
ਤਾਂ ਬਾਈ ਜੀ ਫੁੱਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਕਹਿੰਦੇ ਮੂਹਰੇ ਅਸੀਂ ਲੱਗਾਂਗੇ, ਪਿੱਛੇ punjab ਆਊ।
ਬਿਲਕੁਲ ਬਾਈ ਜੀ, ਪਤਾ ਕੀ ਆ, ਹਰਿਆਣੇ ਦੀ ਕੀ ਫੁੱਲ ਤਿਆਰੀ ਆ। ਸਾਨੂੰ ਇੱਥੋਂ ਦੇਖ ਇਹ ਤਿੰਨ ਚਾਰ ਸੌ ਹਰਿਆਣੇ ਵਾਲੇ ਭਰਾ ਸਾਨੂੰ ਲੈਣ ਆਏ ਆ ਮਹਿਲਾ ਚੌਂਕ। ਇਹ ਕਹਿੰਦੇ ਵੀ ਸਾਡੀ ਉਧਰ ਵੀ ਫੁੱਲ ਤਿਆਰੀ ਆ, ਜਦੋਂ ਇੱਥੋਂ ਚੱਲਾਂਗੇ ਅਸੀਂ ਉਧਰ ਵਾਲੇ ਵੀ border ਤੇ ਆਉਣਗੇ, ਉਹਨਾਂ ਨੂੰ ਜਿਹੜਾ ਬੈਰੀਕੇਡ ਲਾਏ ਵਿਚਾਲੇ ਘੇਰ ਲਾਂਗੇ, ਵਿਚਾਲੇ ਦੱਬ ਲਾਂਗੇ ਉਹਨਾਂ ਨੂੰ। ਐਨ ਫੁੱਲ ਤਿਆਰੀ ਆ ਤੇ ਇਹ ਅੱਗੇ ਹੋਣਗੇ, ਕਹਿੰਦੇ ਅਸੀਂ ਅੱਗੇ ਲੱਗਾਂਗੇ, ਤੁਸੀਂ ਸਾਡੇ ਵੱਡੇ ਭਾਈ ਤੁਸੀਂ ਪਿੱਛੇ ਲੱਗੇ ਹੋ, ਪਹਿਲਾਂ ਗੋਲੀਆਂ ਲਾਠੀਆਂ ਅਸੀਂ ਖਾਵਾਂਗੇ ਜੇ ਲੋੜ ਪਈ, ਤੇ ਬਾਅਦ ਦੇ ਵਿੱਚ ਕਹਿੰਦੇ ਤੁਸੀਂ ਟੱਕਰਿਓ ਜੇ ਲੋੜ ਪਈ। ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨੇ ਕਿੰਨਾ ਕੁ ਬੈਰੀਕੇਡ ਕੀਤਾ, ਅਸੀਂ ਆਪਣੇ ਖੇਤਾਂ ਵਿੱਚ ਰਸਤੇ ਬਣਾ ਦਾਂਗੇ, ਪਰ ਤੁਹਾਨੂੰ delhi ਲੈ ਕੇ ਜਾਵਾਂਗੇ।
ਹੁਣ ਕਿਸਾਨ ਮੰਨ ਲਓ ਦੋਏ ਪਾਸਿਓਂ ਘੇਰੂ ਬੈਰੀਕੇਡ, ਬੈਰੀਕੇਡ ਦੋਏ ਪਾਸਿਓਂ ਟੁੱਟਣਗੇ ਹੁਣ।
ਹਾਂਜੀ, ਦੋਏ ਪਾਸੇ ਟੁੱਟ- ਦੋ- ਦੋਏ ਪਾਸੇ ਟੁੱਟਣਗੇ, ਉਹਨਾਂ ਨੂੰ ਲਾਉਣ ਤੇ ਲਾਗੇ ਪੰਜ ਛੇ ਦਿਨ, ਅਸੀਂ ਤਾਂ ਦੋ ਘੰਟੇ ਖੜਿਆ ਲਾਂਗੇ ਜਾ ਕੇ। ਹਾਂਜੀ ਹਾਂ, ਦੋ ਘੰਟੇ ਖੇਰੂ ਖੇਰੂ ਕਰ ਦਾਂਗੇ ਬਿਲਕੁਲ।
ਦੋ ਘੰਟਿਆਂ ਦੀ ਗੇਮ ਹੈ।
ਪੂਰੀ ਤਿਆਰੀ ਆ। ਦੋ, ਅਹ ਦੋ ਘੰਟਿਆਂ ਦੇ ਵਿੱਚ ਐ ਲੱਗੂ ਵੀ ਉੱਥੋਂ ਲੰਘ ਗਏ ਉਦੋਂ ਗਾਹਾਂ ਜਿਹੜੇ- ਕਿਉਂਕਿ ਦੇਖੋ ਇੱਥੋਂ ਪਤਾ ਲੱਗਦਾ ਵੀ ਸਰਕਾਰ ਡਰੀ ਹੋਈ ਆ, ਉਹਨਾਂ ਦੇ ਬੈਰੀਕੇਡ ਉਹਨੂੰ ਪਤਾ ਟੁੱਟਣਗੇ। ਉਹਨਾਂ ਨੇ ਇੱਥੋਂ ਛੱਡ ਕੇ ਅੱਗੇ ਸਿੰਘੂ ਟਿੱਕਰੀ ਦੇ ਵੀ ਜਾ ਕੇ delhi ਵੀ ਉਹਨਾਂ ਨੇ ਬੈਰੀਕੇਡ ਕਰਤੇ, ਉੱਥੇ ਵੀ ਕਰਤੀ, ਹਾਂ ਉੱਥੇ ਬੈਰੀਕੇਡ ਕਰਤੀ।
ਬੈਰੀਕੇਡਿੰਗ ਕੀਤੀ ਹੈ, ਇੱਕ ਸੌ ਚੁਤਾਲੀ ਲਾਗੂ ਕਰ।
ਅੱਜ ਉਰੇ ਵੀ ਆਪਣੇ ਨਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਨੈੱਟ ਬੰਦ ਕਰਤਾ, ਕੱਲਾ ਉਰੇ ਚੱਲਦਾ ਮਹਿਲਾ ਚੌਂਕ ਦੇ ਵਿੱਚ, ਬਾਕੀ ਸਾਰਾ ਨੈੱਟ ਬੰਦ ਹੈ, ਪਤਾ ਨਹੀਂ ਕਿਵੇਂ ਚੱਲ ਰਿਹਾ, ਇੱਥੇ ਹੀ ਬੰਦ ਕਰਤਾ। ਸਰਕਾਰ ਪੂਰੀ ਡਰੀ ਹੋਈ ਆ, ਕਿਸਾਨਾਂ ਦੇ ਨੌਜਵਾਨਾਂ ਦੇ ਹੌਸਲੇ ਬੁਲੰਦ ਨੇ, ਕਿਉਂਕਿ ਕਿਸਾਨਾਂ ਨੂੰ ਪਤਾ ਵੀ ਜੇ ਆਹ ਜੰਗ ਹਾਰ ਗਏ ਤਾਂ ਸਾਡੀ ਕਿਸੇ ਨੇ ਅਗਵਾਈ ਨਹੀਂ ਕਰਨੀ ਹੈਗੀ। ਚੰਗੇ ਆਗੂਆਂ ਨੇ, ਜਿਹੜੇ ਇਮਾਨਦਾਰ ਆਗੂ ਨੇ, ਡੱਲੇਵਾਲ ਵਰਗੇ, ਜੋ ਅੱਜ ਪੰਧੇਰ ਵਰਗੇ ਖੜੇ ਨੇ ਲੋਕਾਂ ਦੇ ਨਾਲ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਉਹ ਕਹਿੰਦੇ ਨੇ ਆਜੋ ਅੱਜ ਬਾਹਰ ਨਿਕਲੋ ਘਰਾਂ ਦੇ ਵਿੱਚੋਂ। ਮੈਂ ਵੀ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ, ਕਿਸਾਨਾਂ ਨੂੰ, ਵੀ ਅੱਜ ਘਰਾਂ 'ਚ ਬੈਠਣ ਦਾ ਸਮਾਂ ਨਹੀਂ ਹੈਗਾ, ਅੱਜ ਆਪਾਂ delhi ਨੂੰ ਕੂਚ ਕਰਨਾ। ਆਜੋ ਸਾਰੇ ਜਿੰਨੇ ਕੁ ਬੈਠੇ ਹੋ, ਸੋਚੋ ਨਾ ਯਾਰ ਵੀ ਪਰਚਾ ਹੋ ਜੂ, ਲਾਠੀ ਵੱਜੂ, ਗੋਲੀ ਵੱਜੂਗੀ, ਕੁਛ ਨਹੀਂ ਹੁੰਦਾ ਹੈਗਾ। ਜੇ ਯਾਰ ਵੱਜੂ ਵੀ ਆਪਣੇ ਜਵਾਕਾਂ ਵਾਸਤੇ, ਆਪਣੇ ਪੁੱਤ ਪੋਤਿਆਂ ਵਾਸਤੇ, ਪਰਿਵਾਰਾਂ ਵਾਸਤੇ ਜ਼ਮੀਨਾਂ ਤਾਂ ਬਚਾ ਜਾਂਗੇ ਨਾ। ਜੇ ਜ਼ਮੀਨਾਂ ਨਾ ਰਹੀਆਂ, ਭਾਅ ਨਾ ਮਿਲੇ, ਅਸੀਂ ਕਰਜ਼ਾਈ ਹੋ ਗਏ, ਫਿਰ ਅਸੀਂ ਖੁਦਕੁਸ਼ੀਆਂ ਕਰਾਂਗੇ, ਫਿਰ ਸਾਡੀ ਜਿਹੜੀ ਮੌਤ ਆ ਉਹ ਜਮੀ ਬੇਕਾਰ ਜਾਊਗੀ। ਜੇ ਉੱਥੇ ਮਰਦੇ ਹਾਂ, ਸ਼ਹੀਦ ਤਾਂ ਵੱਜਾਂਗੇ ਨਾ, ਲੋਕ ਵੀ ਕਹਿਣਗੇ ਯਾਰ ਆਪਣੇ ਪਰਿਵਾਰ ਦੇ ਲਈ ਨਹੀਂ, ਲੋਕਾਂ ਲਈ ਮਰ ਕੇ ਗਏ ਨੇ। ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਅੱਜ ਦਸ ਗਿਆਰਾਂ ਵਜੇ ਨੂੰ ਆਪਾਂ ਕੂਚ ਕਰਾਂਗੇ। ਆ ਰਹੇ ਨੌਜਵਾਨ, ਫੋਨ ਆ ਰਿਹਾ ਪਿੰਡਾਂ ਦੇ ਵਿੱਚੋਂ, ਜਿਹੜੇ ਮਤਲਬ ਕਿ ਕਹਿ ਰਹੇ ਬਾਈ ਅਸੀਂ ਤਿੰਨ ਟਰਾਲੀਆਂ ਲੈ ਕੇ ਆ ਰਹੇ ਹਾਂ।
ਯਾਨੀ ਕਿ ਪੂਰੀ ਤਿਆਰੀ ਦੇ ਵਿੱਚ ਆ ਨੌਜਵਾਨ ਵੀ।
ਪੂਰਾ ਪੰਜਾਬ ਦਾ ਨੌਜਵਾਨ ਪਤਾ ਕੀ ਕਹਿ ਰਿਹਾ ਸਾਰੇ ਸਾਡੇ, ਵੀ ਤੁਹਾਨੂੰ ਯਾਰ border ਟਪਾ ਕੇ ਆਵਾਂਗੇ।
ਅੱਛਾ,
ਟਰ- ਆਪਦੀਆਂ ਗੱਡੀਆਂ ਦੇ ਵਿੱਚ, ਵਹੀਕਲਾਂ ਦੇ ਵਿੱਚ ਆ ਰਹੇ ਆ, ਚੱਲ ਪਏ, ਪੂਰੀ ਤਿਆਰੀ ਕਰਕੇ ਆਏ ਨੇ, ਲਾਠੀਆਂ ਲੂਠੀਆਂ ਪੂਰੀਆਂ ਐਨ ਪੂਰੀਆਂ ਕਾਇਮ ਨੇ ਸਾਰਿਆਂ ਲਵੇ।
ਸਹੀ ਹੈ। ਤਾਂ ਬਾਈ ਜੀ, ਜਿਵੇਂ ਵਿਆਹ ਤੇ ਜਾਣਾ ਹੁੰਦਾ, ਪੂਰੀਆਂ ਮੁੱਛਾਂ ਖੜੀਆਂ ਕਰਕੇ ਆਏ ਹੋ, ਅੱਜ ਵੀ ਜਾਣਾ ਹੀ ਜਾਣਾ ਹੈ।
ਉਹ ਬਾਈ, ਸਾਡੀਆਂ ਤਾਂ ਵਾਹਿਗੁਰੂ ਕੰਨੋਂ ਮੁੱਛਾਂ ਸ਼ੁਰੂ ਤੋਂ ਖੜੀਆਂ ਐ ਤੇ ਖੜੀਆਂ ਹੀ ਰਹਿਣਗੀਆਂ।
ਤਾਂ ਦਿੱਤਾ ਹੋਇਆ ਫੁੱਲ।
ਮੈਂ ਕਿਹਾ ਜੀ ਦੇਖੋ, ਤਾਂ ਉਹਨੇ ਦਿੱਤਾ ਤਾਂ ਹਜੇ ਤੱਕ ਤਿਆਰੀ ਨਹੀਂ ਹੋਈ, ਇਹ ਤਾਂ ਮਾੜੀ ਜਿਹੀ ਤਿਆਰੀ ਹੋਈ ਆ। ਹਾਂ, ਇਹ ਤਾਂ ਮੈਂ ਖੱਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ, ਜਿਵੇਂ ਉਹ ਸਾਡੇ ਟਰੈਕਟਰਾਂ ਦੇ ਬਲੇਮ ਲਾ ਰਿਹਾ ਹੈ, ਉਹ ਟਰੈਕਟਰਾਂ ਦੇ ਬਲੇਮ ਨਹੀਂ ਲਾ ਰਿਹਾ, ਉਹ ਗੁਰੂ ਨਾਨਕ ਦੇਵ ਦੇ ਫਲਸਫੇ ਤੇ ਅਟੈਕ ਕਰ ਰਿਹਾ ਹੈ। ਕਾਰਨ ਪਤਾ ਕੀ ਆ? ਜਦੋਂ ਟਰੈਕਟਰ ਟਰਾਲੀਆਂ ਇਹ, ਉਹਨਾਂ ਨੂੰ ਪਤਾ ਉਹ ਕਹਿੰਦਾ ਹਥਿਆਰ ਲੈ ਕੇ ਆ ਰਹੇ ਆ। ਕਿਸੇ ਟਰੈਕਟਰ ਟਰਾਲੀ ਸਾਨੂੰ ਹਥਿਆਰ ਦੱਸਿਆ? ਉਹ ਸਾਡੀਆਂ ਦੇਗਾਂ ਤੋਂ ਡਰਦਾ ਹੈ, ਉਹ ਸਾਡੇ ਖੁਰਚਣਿਆਂ ਤੋਂ ਡਰਦਾ ਹੈ ਜਿਹੜਾ ਲੰਗਰ ਬਣਾਉਣਾ ਅਸੀਂ, ਠੀਕ ਹੈ। ਉਹਨੂੰ ਪਤਾ ਵੀ ਜਿਹੜੀ ਆਪਣੀ ਸਿੱਖ ਕੌਮ ਦੀ ਜਿਹੜੀ ਹੈਗੀ ਮਤਲਬ ਸਮਰੱਥਾ ਬੈਠਣ ਦੀ, ਉਹਨੂੰ ਐ ਆ ਵੀ ਰੇਲਾਂ ਤੇ ਆਉਣ, ਦੋ ਘੰਟੇ ਨਾਅਰੇ ਮਾਰ ਕੇ ਮੁੜ ਜਾਣ। ਉਹਨੂੰ ਪਤਾ ਵੀ ਤੇਰੇ ਪਤੰਦਰ ਮੋੜਨ ਵਾਲੇ ਨਹੀਂ ਹੋਣਾ, ਆਰ ਪਾਰ ਕਰਕੇ ਆਵਾਂਗੇ ਅਸੀਂ। ਜਾਂ ਤਾਂ ਮੇਰੀ ਗੱਲ ਸੁਣੋ, ਆਉਣ ਵਾਲੀ ਪੀੜ੍ਹੀ ਨੂੰ ਖੁਸ਼ ਖੁਸ਼ਹਾਲ ਕਰ ਜਾਂਗੇ ਤੇ ਜਾਂ ਆਪ ਸ਼ਹੀਦੀਆਂ ਪਾ ਜਾਂਗੇ, ਇੱਕ ਪਾਸਾ ਕਰਕੇ ਮੁੜਾਂਗੇ,
ਯਾਨੀ ਕਿ ਹੁਣ ਇੱਕ ਪਾਸੇ ਹੀ ਹੋਊਗਾ ਹੈ।
ਇੱਕ ਪਾਸਾ ਬਿਲਕੁਲ। ਡੱਲੇਵਾਲ ਸਾਹਿਬ ਨਾਲ ਬਹਿ ਕੇ ਗੱਲ ਕੀਤੀ ਆ ਵੀ ਅੱਗੇ ਸਾਡੇ ਨਾਲ ਡੱਲੇਵਾਲ ਸਾਹਿਬ ਸਾਡੇ ਅੱਗੇ ਵੀ ਬਹਿੰਦੇ ਸੀ। ਸਾਡੇ ਦੋ ਤਿੰਨ ਬੰਦਿਆਂ ਨੇ, ਇੱਕ ਤਾਂ ਜਿਹੜੇ ਅਕਸ਼ਨਾ ਸੰਭਾਈ ਫਿਰਦੇ ਸੀਗੇ, ਤੁਹਾਨੂੰ ਪਤਾ ਹੈ, ਉਹਨਾਂ ਨੇ ਗਦਾਰੀ ਕੀਤੀ ਆ, ਠੀਕ ਹੈ। ਇੱਕ ਜਿਹੜੇ ਕਾਮਰੇਡ ਸੀ ਉਹ ਐਮਐਸਪੀ ਨਹੀਂ ਮੰਗਦੇ। ਮੈਂ ਤੁਹਾਡੇ ਚੈਨਲ ਰਾਹੀਂ ਕਹਿਣਾ ਚਾਹੁੰਦਾ, ਜਿਹੜੇ ਉਹਨਾਂ ਜਥੇਬੰਦੀਆਂ ਨਾਲ ਲੋਕ ਜੁੜੇ ਆ, ਉਹ ਲੋਕੋ ਛੱਡ ਦਿਓ, ਛੱਡ ਦਿਓ ਝੰਡੇ, ਛੱਡ ਦਿਓ, ਸਿਰਫ ਤੇ ਸਿਰਫ ਕਿਸਾਨੀ ਦੇ ਮੁੱਦੇ ਤੇ ਆ ਜਾਓ। ਜੇ ਕਿਸਾਨੀ ਬਚਾਉਣੀ ਹੈ ਨਾ, ਕਿਸਾਨੀ ਦੇ ਮੁੱਦੇ ਤੇ ਆ ਜਾਓ। ਤੇ ਇਹ ਛੱਡ ਦੇ ਯੂਨੀਅਨ ਆ, ਜਿਹੜੀ ਯੂਨੀਅਨ ਤੁਹਾਡੀ ਖਾਤਰ ਲੜਦੀ ਆ, ਉਹਦੇ ਨਾਲ ਖੜੋ ਯਾਰ।
ਠੀਕ ਹੈ ਜੀ, ਹਾਂਜੀ।
ਤਾਂ ਬਾਈ ਜੀ, ਕੀ ਕਹਿਣਾ ਚਾਹੋਗੇ ਜੇ ਮੰਨ ਲਓ ਹਰਿਆਣੇ ਦੇ ਵਿੱਚ ਤਾਂ ਐਲਾਨ ਵੀ ਹੋ ਗਿਆ, ਅਨਾਉਂਸਮੈਂਟਾਂ ਵੀ ਹੋ ਰਹੀਆਂ ਨੇ, ਜਿਹੜਾ ਮੰਨ ਲਓ ਸਾਥ ਦੇਊਗਾ ਕਹਿੰਦੇ ਉਹਨਾਂ ਦੇ ਪਰਚੇ ਹੋਣਗੇ, ਸਾਰਾ ਕੁਝ ਅਸੀਂ ਸਰਕਾਰੀ ਮਸ਼ੀਨਰੀ ਲਾਤੀ ਉਹਨਾਂ ਨੇ।
हम बताना चाहते हैं, ये लड़ाई हमारी सेंटर नाल है, ना कि खट्टर सरकार नाल। और खट्टर इस लायक है भी नहीं हम उसके खिलाफ लड़ाई लड़े, वो तो खुद इतना डरपोक है। ये भगवंत मान जी ने तो सरकार से बातचीत करने के लिए central government को पत्र लिख के दो बार मीटिंग कराई, उस आदमी ने एक भी बार किसान के साथ मीटिंग नहीं की। और आज तक दस साल उसको हमारे haryana के मुख्यमंत्री हो गए, किसान का इतना भी भला नहीं किया। वो तो चोर लोग हैं, किसान के खाद के कट्टे में पहले पैंतालीस किलो करा, अब चालीस कर दिया। ये कह रहे हैं किसान का हम कर्जा दो हज़ार बाईस में आ, आमदनी दुगनी करेंगे। इनने तो चोरी और की है किसान के,
ਚੌਵੀ ਆ ਗਿਆ, ਹੋ ਗਈ ਦੁੱਗਣੀ ਕਿ ਨਹੀਂ?
कुछ नहीं हुआ है।
ਜੁਮਲਾ ਹੀ ਸੀਗਾ।
और हम कहना चाहते हैं, आज रात को जो सिंघू border के साथ में हमारे जत्थेबंदियां थी, उनके आदमी जो अग्गू थे वो गिरफ्तार कर लिए थानों में। और police प्रशासन ने इतनी उनके साथ बदतमीजी की है, लोगों के दरवाजे तोड़ तोड़ वो घरों से निकाले हैं और माँ बहनों के साथ अच्छी गाली गालियां निकाली हैं। और सरकार ये डराना चाहती है आपके बच्चों का भविष्य खराब हो जाएगा, आपको सरकारी जो भी सुविधा मिल रही है वो बंद हो जाएंगी, आपकी जमीन की कुर्की हो जाएगी। हम ये कह रहे हैं हम आखिरी सांस तक लड़ेंगे। और ये जो किसान का खून है और haryana punjab का जो भाईचारा है, इससे सरकार पहले भी डरी थी और अब तो हम ये कह रहे हैं जैसे ही हम border के पास जाएंगे सरकार बिल्कुल डर जाएगी, तोड़ने की जरूरत नहीं पड़ेगी, सरकार खुद गेट खोल देगी। उनको ये पता haryana और punjab जब भी साथ आए हैं तो सरकार को मुंह की खानी पड़ी है।
ਤਾਂ ਪੂਰੀ ਤਿਆਰੀ ਦੇ ਵਿੱਚ haryana ਤੇ punjab ਹੈ, ਤਾਂ ਦੇਖ ਸਕਦੇ ਹੋ ਤੁਸੀਂ ਹਰਿਆਣੇ ਵਾਲੇ ਵੀਰ ਵੀ ਨਾਲ ਖੜੇ ਨੇ, ਕਹਿੰਦੇ ਹਫਤਾ ਹੋ ਗਿਆ ਅਸੀਂ ਇੱਥੇ ਹੀ ਮਹਿਲਾ ਚੌਂਕ ਸੰਗਰੂਰ, ਮਹਿਲਾ ਚੌਂਕ ਸੰਗਰੂਰ ਦੇ ਵਿੱਚ ਖੜੇ ਆ। ਤਾਂ ਦੇਖ ਸਕਦੇ ਹੋ ਹਰਿਆਣੇ ਵਾਲੇ ਵੀਰ ਵੀ ਇੱਥੇ ਆਏ ਹੋਏ ਨੇ। ਤਾਂ ਬਾਈ ਜੀ, ਤੁਸੀਂ ਆਏ ਹੋ delhi ਕੂਚ ਕਰਨ ਤੇ haryana ਸਰਕਾਰ ਨੇ ਪੂਰੀ ਬੈਰੀਕੇਡਿੰਗ ਕਰਤੀ ਉੱਥੇ, ਕਹਿੰਦੇ ਫੋਰਸਾਂ ਪੂਰੀਆਂ ਲਾਤੀਆਂ, ਟਾਈਟ ਕਰਿਆ ਹੋਇਆ ਕੰਮ ਪੂਰਾ।
तो जमाई जा रहे हो तो तैयारी तो करनी पड़ेगी भाई। और सूखे सूखे निकल गए तो फिर स्वाद वाली बात भी नहीं होती। तो इसका थोड़ी खुजली होती रहे खट्टर साहब के, तो बार बार एक दो साल में इसको खुजानी पड़ती है। कमर मगर जहाँ भी इसकी खुजली होती है ना, वो खुजानी पड़ती है इसकी। तो ठीक है, हम तैयार हैं, आ रहे हैं, दो घंटे में तैयार रहना।
ਤਾਂ ਇੱਧਰ ਜਾ ਕੇ ਆਏ ਆ, ਉਹ ਕਹਿੰਦੇ ਤੇਲ ਲਈ ਖੜੇ ਨੇ ਸਵਾਗਤ ਕਰਨ ਨੂੰ ਸਾਡਾ।
तेल, हाँ भाई, मालिश वालिश तो करनी पड़ेगी, थके बुजुर्ग जाएंगे हमारे। तो उसने ये बता दे खट्टर साहब, जो तने ये कील गाड़ रखी है ना, ये तो आपा ना टपनी है टपनी। आपा हरियाणा वाले हैं ना, उस पे मुद्दे लेट जाएंगे, कील अपने सीने में ले लेंगे, पर भाइयों को टपाएंगे जरूर, ये गारंटी है हमारी। या तो यहीं मर के जाओगे, नहीं तो भैया ने टपा के जाओगे।
ਤਾਂ haryana ਫੁੱਲ ਯਾਨੀ ਕਿ ਐਨ ਖੜਾ ਨਾਲ ਫੁੱਲ।
फुल आपके सामने एक हफ्ता हो गया, हम तो यही लोगों को जगा रहे भाई, हम मरेंगे आपसे पहले, किला पे हम लेटेंगे, आप आओ हमारे साथ चलो।
टपना है, ये गरूर की बात है, एक अणख की बात है अपनी।
ਅੱਛਾ,
ठीक है, अगर आज हार गए ना तो सदा के लिए हार गए, आपा खत्म हो जाएंगे। ये मुंह छोरी आपा किसी काम की नहीं रहेंगी फिर।
ਤਾਂ ਮੰਨ ਲਓ ਅਣਖਾਂ ਤੇ ਆ ਗਈ ਗੱਲ ਹੁਣ।
अणखा पे आ गई भाई, मरेंगे या पहुंचेंगे, एक ही बात है।
ਤਾਂ ਤੁਸੀਂ ਕੀ ਕਹੋਗੇ ਜੀ,
हाँ जी,
ਖੱਟਰ ਸਰਕਾਰ ਨੂੰ ਕੀ ਕਹੋਗੇ? ਮੂਹਰੇ ਕਿੱਲਾਂ ਲਾਤੀਆਂ,
खट्टर सरकार कितनी भी ताकत लगा ले, कितनी कील गाड़ ले, बैरिकेड डाल ले, नदियों में पानी छोड़ दिया, जो पानी नहीं चल रहा नदियों में पानी छोड़ दिया। हम जो है सभी नदियों को हट कर और किलों को उखाड़ कर, और हमारे punjab वाले हमारे भाई जी हैं, प्रधान जी थे हमारे साथ, कई दिन से ये रुके हुए हैं, और हम पूरी ताकत के साथ haryana आगे चलेगा और हमारे बड़े भाई हमारे पीछे चलेंगे। हम पूरी ताकत के साथ जो है इनको तोड़कर delhi कूच करेंगे जी।
ਤਾਂ haryana ਮੰਨ ਲਓ ਮੂਹਰੇ ਲੱਗੂਗਾ, ਆਪਣੇ ਬੜੇ ਭਾਈ ਨੂੰ ਲੈ ਕੇ ਜਾਊਗਾ punjab.
हाँ, बड़े भाई ने अपने साथ लेकर चलेंगे। पहले चूक हो गई थी, इनको पता नहीं था, काल तो करी थी पर हमें इतना ज्ञान नहीं था, हम इतना साथ नहीं दिया। पर अब की बार तो तन मन धन से पूरा haryana इनसे भी एक्टिव है। बहुत हजारों के ट्रैक्टर एक कॉल करने के बाद ही सभी वहाँ border पे मिलेंगे जी। और हम जो है पूरे बॉर्डरों को haryana को तो एक मिनट में तोड़कर हम सारे delhi को तो border पर जाएंगे जी।
ਤਾਂ ਬਾਈ ਜੀ ਫੁੱਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ, ਕਹਿੰਦੇ ਮੂਹਰੇ ਅਸੀਂ ਲੱਗਾਂਗੇ, ਪਿੱਛੇ punjab ਆਊ।
ਬਿਲਕੁਲ ਬਾਈ ਜੀ, ਪਤਾ ਕੀ ਆ, ਹਰਿਆਣੇ ਦੀ ਕੀ ਫੁੱਲ ਤਿਆਰੀ ਆ। ਸਾਨੂੰ ਇੱਥੋਂ ਦੇਖ ਇਹ ਤਿੰਨ ਚਾਰ ਸੌ ਹਰਿਆਣੇ ਵਾਲੇ ਭਰਾ ਸਾਨੂੰ ਲੈਣ ਆਏ ਆ ਮਹਿਲਾ ਚੌਂਕ। ਇਹ ਕਹਿੰਦੇ ਵੀ ਸਾਡੀ ਉਧਰ ਵੀ ਫੁੱਲ ਤਿਆਰੀ ਆ, ਜਦੋਂ ਇੱਥੋਂ ਚੱਲਾਂਗੇ ਅਸੀਂ ਉਧਰ ਵਾਲੇ ਵੀ border ਤੇ ਆਉਣਗੇ, ਉਹਨਾਂ ਨੂੰ ਜਿਹੜਾ ਬੈਰੀਕੇਡ ਲਾਇਆ ਵਿਚਾਲੇ ਘੇਰ ਲਾਂਗੇ, ਵਿਚਾਲੇ ਦੱਬ ਲਾਂਗੇ ਉਹਨਾਂ ਨੂੰ। ਐਨ ਫੁੱਲ ਤਿਆਰੀ ਆ। ਤੇ ਇਹ ਅੱਗੇ ਹੋਣਗੇ, ਕਹਿੰਦੇ ਅਸੀਂ ਅੱਗੇ ਲੱਗਾਂਗੇ, ਤੁਸੀਂ ਸਾਡੇ ਵੱਡੇ ਭਾਈ ਤੁਸੀਂ ਪਿੱਛੇ ਲੱਗੇ ਹੋ, ਪਹਿਲਾਂ ਗੋਲੀਆਂ ਲਾਠੀਆਂ ਅਸੀਂ ਖਾਵਾਂਗੇ ਜੇ ਲੋੜ ਪਈ, ਤੇ ਬਾਅਦ ਦੇ ਵਿੱਚ ਕਹਿੰਦੇ ਤੁਸੀਂ ਟੱਕਰਿਓ ਜੇ ਲੋੜ ਪਈ। ਕਹਿੰਦੇ ਕੋਈ ਗੱਲ ਨਹੀਂ, ਉਹਨਾਂ ਨੇ ਕਿੰਨਾ ਕੁ ਬੈਰੀਕੇਡ ਕੀਤਾ, ਅਸੀਂ ਆਪਣੇ ਖੇਤਾਂ ਵਿੱਚ ਰਸਤੇ ਬਣਾ ਦਾਂਗੇ, ਪਰ ਤੁਹਾਨੂੰ delhi ਲੈ ਕੇ ਜਾਵਾਂਗੇ।
ਹੁਣ ਕਿਸਾਨ ਮੰਨ ਲਓ ਦੋਏ ਪਾਸਿਓਂ ਘੇਰੂ ਬੈਰੀਕੇਡ, ਬੈਰੀਕੇਡ ਦੋਏ ਪਾਸਿਓਂ ਟੁੱਟਣਗੇ ਹੁਣ, ਉਧਰੋਂ ਵੀ ਇੱਧਰੋਂ ਵੀ।
ਹਾਂਜੀ, ਦੋਏ ਪਾਸੇ ਟੁੱਟ- ਦੋ- ਦੋਏ ਪਾਸੇ ਟੁੱਟਣਗੇ। ਉਹਨਾਂ ਨੂੰ ਲਾਉਣ ਤੇ ਲਾਗੇ ਪੰਜ ਛੇ ਦਿਨ, ਅਸੀਂ ਤਾਂ ਦੋ ਘੰਟੇ ਖੜਿਆ ਲਾਂਗੇ ਜਾ ਕੇ। ਹਾਂਜੀ ਹਾਂ, ਦੋ ਘੰਟੇ ਖੇਰੂ ਖੇਰੂ ਕਰ ਦਾਂਗੇ।
ਦੋ ਘੰਟਿਆਂ ਦੀ ਗੇਮ ਹੈ।
ਬਿਲਕੁਲ ਪੂਰੀ ਤਿਆਰੀ ਆ।
ਦੇਖੀ ਤਾਂ ਜਾਇਓ ਜੀ ਤੁਸੀਂ।
ਦੋ ਅਹ ਦੋ ਘੰਟਿਆਂ ਦੇ ਵਿੱਚ ਐਂ ਲੱਗੂ ਵੀ ਉੱਥੋਂ ਲੰਘ ਗਏ ਉਦੋਂ ਗਾਹਾਂ ਜਿਹੜੇ, ਕਿਉਂਕਿ ਦੇਖੋ ਇੱਥੋਂ ਪਤਾ ਲੱਗਦਾ ਵੀ ਸਰਕਾਰ ਡਰੀ ਹੋਈ ਆ, ਉਹਨਾਂ ਦੇ ਬੈਰੀਕੇਡ ਉਹਨੂੰ ਪਤਾ ਟੁੱਟਣਗੇ। ਉਹਨਾਂ ਨੇ ਇੱਥੋਂ ਛੱਡ ਕੇ ਅੱਗੇ ਸਿੰਘੂ ਟਿੱਕਰੀ ਦੇ ਵੀ ਜਾ ਕੇ delhi ਵੀ ਉਹਨਾਂ ਨੇ ਬੈਰੀਕੇਡ ਕਰਤੇ, ਉੱਥੇ ਵੀ ਕਰਤੀ।
ਬੈਰੀਕੇਡਿੰਗ ਕੀਤੀ ਹੈ, ਇੱਕ ਸੌ ਚੁਤਾਲੀ ਲਾਗੂ ਕਰ।
ਹਾਂ, ਉੱਥੇ ਬੈਰੀਕੇਡ ਕਰਤੀ। ਅੱਜ ਉਰੇ ਵੀ ਆਪਣੇ ਨਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਵੀ ਨੈੱਟ ਬੰਦ ਕਰਤਾ, ਕੱਲਾ ਉਰੇ ਚੱਲਦਾ ਮਹਿਲਾ ਚੌਂਕ ਦੇ ਵਿੱਚ, ਬਾਕੀ ਸਾਰੇ ਨੈੱਟ ਬੰਦ ਹੈ, ਪਤਾ ਨਹੀਂ ਕਿਵੇਂ ਚੱਲ ਰਿਹਾ, ਇੱਥੇ ਹੀ ਬੰਦ ਕਰਤਾ। ਸਰਕਾਰ ਪੂਰੀ ਡਰੀ ਹੋਈ ਆ। ਕਿਸਾਨਾਂ ਦੇ ਨੌਜਵਾਨਾਂ ਦੇ ਹੌਸਲੇ ਬੁਲੰਦ ਨੇ, ਕਿਉਂਕਿ ਕਿਸਾਨਾਂ ਨੂੰ ਪਤਾ ਵੀ ਜੇ ਆਹ ਜੰਗ ਹਾਰ ਗਏ ਤਾਂ ਸਾਡੀ ਕਿਸੇ ਨੇ ਅਗਵਾਈ ਨਹੀਂ ਕਰਨੀ ਹੈਗੀ। ਚੰਗੇ ਆਗੂਆਂ ਨੇ, ਜਿਹੜੇ ਇਮਾਨਦਾਰ ਆਗੂ ਨੇ, ਡੱਲੇਵਾਲ ਵਰਗੇ, ਜੋ ਅੱਜ ਪੰਧੇਰ ਵਰਗੇ ਖੜੇ ਨੇ ਲੋਕਾਂ ਦੇ ਨਾਲ ਆਪਦੀ ਜਾਨ ਦੀ ਪਰਵਾਹ ਨਾ ਕਰਦੇ ਹੋਏ, ਉਹ ਕਹਿੰਦੇ ਨੇ ਆਜੋ ਅੱਜ ਬਾਹਰ ਨਿਕਲੋ ਘਰਾਂ ਦੇ ਵਿੱਚੋਂ। ਮੈਂ ਵੀ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ, ਕਿਸਾਨਾਂ ਨੂੰ, ਵੀ ਅੱਜ ਘਰਾਂ 'ਚ ਬੈਠਣ ਦਾ ਸਮਾਂ ਨਹੀਂ ਹੈਗਾ, ਅੱਜ ਆਪਾਂ delhi ਨੂੰ ਕੂਚ ਕਰਨਾ। ਆਜੋ ਸਾਰੇ ਜਿੰਨੇ ਕੁ ਬੈਠੇ ਹੋ, ਸੋਚੋ ਨਾ ਯਾਰ ਵੀ ਪਰਚਾ ਹੋ ਜੂ, ਲਾਠੀ ਵੱਜੂ, ਗੋਲੀ ਵੱਜੂਗੀ, ਕੁਛ ਨਹੀਂ ਹੁੰਦਾ ਹੈਗਾ। ਜੇ ਯਾਰ ਵੱਜੂ ਵੀ ਆਪਣੇ ਜਵਾਕਾਂ ਵਾਸਤੇ, ਆਪਣੇ ਪੁੱਤ ਪੋਤਿਆਂ ਵਾਸਤੇ, ਪਰਿਵਾਰਾਂ ਵਾਸਤੇ ਜ਼ਮੀਨਾਂ ਤਾਂ ਬਚਾ ਜਾਂਗੇ ਨਾ। ਜੇ ਜ਼ਮੀਨਾਂ ਨਾ ਰਹੀਆਂ, ਭਾਅ ਨਾ ਮਿਲੇ, ਅਸੀਂ ਕਰਜ਼ਾਈ ਹੋ ਗਏ, ਫਿਰ ਅਸੀਂ ਖੁਦਕੁਸ਼ੀਆਂ ਕਰਾਂਗੇ। ਫਿਰ ਸਾਡੀ ਜਿਹੜੀ ਮੌਤ ਆ ਉਹ ਜਮੀ ਅਹ, ਬੇਕਾਰ ਜਾਊਗੀ। ਜੇ ਉੱਥੇ ਮਰਦੇ ਆ, ਸ਼ਹੀਦ ਤਾਂ ਵੱਜਾਂਗੇ ਨਾ। ਲੋਕ ਵੀ ਕਹਿਣਗੇ ਯਾਰ ਆਪਣੇ ਪਰਿਵਾਰ ਦੇ ਲਈ ਨਹੀਂ, ਲੋਕਾਂ ਲਈ ਮਰ ਕੇ ਗਏ ਨੇ। ਇਸ ਕਰਕੇ ਨੌਜਵਾਨਾਂ ਨੂੰ ਬੇਨਤੀ ਆ ਵੀ ਅੱਜ ਦਸ ਗਿਆਰਾਂ ਵਜੇ ਨੂੰ ਆਪਾਂ ਕੂਚ ਕਰਾਂਗੇ। ਆ ਰਹੇ ਨੌਜਵਾਨ, ਫੋਨ ਆ ਰਿਹਾ ਪਿੰਡਾਂ ਦੇ ਵਿੱਚੋਂ, ਜਿਹੜੇ ਮਤਲਬ ਕਿ ਕਹਿ ਰਹੇ ਬਾਈ ਅਸੀਂ ਤਿੰਨ ਟਰਾਲੀਆਂ ਲੈ ਕੇ ਆ ਰਹੇ ਹਾਂ।
ਯਾਨੀ ਕਿ ਪੂਰੀ ਤਿਆਰੀ ਦੇ ਵਿੱਚ ਆ ਨੌਜਵਾਨ ਵੀ।
ਪੂਰਾ ਪੰਜਾਬ ਦਾ ਨੌਜਵਾਨ ਪਤਾ ਕੀ ਕਹਿ ਰਿਹਾ ਸਾਰੇ ਸਾਡੇ ਵੀ ਤੁਹਾਨੂੰ ਯਾਰ border ਟਪਾ ਕੇ ਆਵਾਂਗੇ।
ਅੱਛਾ।
ਟਰੈ- ਆਪਦੀਆਂ ਗੱਡੀਆਂ ਦੇ ਵਿੱਚ, ਵਹੀਕਲਾਂ ਦੇ ਵਿੱਚ ਆ ਰਹੇ ਆ, ਚੱਲ ਪਏ, ਪੂਰੀ ਤਿਆਰੀ ਕਰਕੇ ਆਏ ਨੇ। ਲਾਠੀਆਂ ਲੂਠੀਆਂ ਪੂਰੀਆਂ ਐਨ ਪੂਰੀਆਂ ਕਾਇਮ ਨੇ ਸਾਰਿਆਂ ਲਵੇ।
ਸਹੀ ਹੈ। ਤਾਂ ਬਾਈ ਜੀ, ਜਿਵੇਂ ਵਿਆਹ ਤੇ ਜਾਣਾ ਹੁੰਦਾ, ਪੂਰੀਆਂ ਮੁੱਛਾਂ ਖੜੀਆਂ ਕਰਕੇ ਆਏ ਹੋ, ਅੱਜ ਵੀ ਜਾਣਾ ਹੀ ਜਾਣਾ ਹੈ।
ਉਹ ਬਾਈ, ਸਾਡੀਆਂ ਤਾਂ ਵਾਹਿਗੁਰੂ ਕੰਨੋਂ ਮੁੱਛਾਂ ਸ਼ੁਰੂ ਤੋਂ ਹੀ ਖੜੀਆਂ ਐ ਤੇ ਖੜੀਆਂ ਹੀ ਰਹਿਣਗੀਆਂ।
ਤੌ ਦਿੱਤਾ ਹੋਇਆ ਫੁੱਲ।
ਮੈਂ ਕਿਹਾ ਜੀ ਦੇਖੋ, ਤਾਂ ਉਹਨੇ ਦਿੱਤਾ ਤਾਂ ਹਜੇ ਤਾਂ ਤਿਆਰੀ ਨਹੀਂ ਹੋਈ, ਇਹ ਤਾਂ ਮਾੜੀ ਜਿਹੀ ਤਿਆਰੀ ਹੋਈ ਆ। ਹਾਂ, ਇਹ ਤਾਂ ਮੈਂ ਖੱਟਰ ਸਰਕਾਰ ਨੂੰ ਕਹਿਣਾ ਚਾਹੁੰਦਾ ਤੁਹਾਡੇ ਰਾਹੀਂ, ਜਿਵੇਂ ਉਹ ਸਾਡੇ ਟਰੈਕਟਰਾਂ ਦੇ ਬਲੇਮ ਲਾ ਰਿਹਾ ਹੈ, ਉਹ ਟਰੈਕਟਰਾਂ ਦੇ ਬਲੇਮ ਨਹੀਂ ਲਾ ਰਿਹਾ, ਉਹ ਗੁਰੂ ਨਾਨਕ ਦੇਵ ਦੇ ਫਲਸਫੇ ਤੇ ਅਟੈਕ ਕਰ ਰਿਹਾ ਹੈ। ਕਾਰਨ ਪਤਾ ਕੀ ਆ? ਜਦੋਂ ਟਰੈਕਟਰ ਟਰਾਲੀਆਂ ਇਹ, ਉਹਨਾਂ ਨੂੰ ਪਤਾ ਹੈ ਉਹ ਕਿਹਦਾ ਹਥਿਆਰ ਲੈ ਕੇ ਆ ਰਹੇ ਆ। ਕਿਸੇ ਟਰੈਕਟਰ ਟਰਾਲੀ ਤੁਹਾਨੂੰ ਹਥਿਆਰ ਦੱਸਿਆ?